ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਇਸ ਚੈਨਲ ਤੇ ਔਰ ਹਾਜ਼ਰ ਹੈ ਜੀ ਤੁਹਾਡੀ ਭੈਣ Jaswinder Dhanju ਇੱਕ ਬਹੁਤ ਹੀ ਪਿਆਰਾ ਜਿਹਾ ਗੀਤ ਲੈ ਕੇ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਗੀਤ। ਸਿਰ ਦਾ ਸਾਲੂ ਇੱਜ਼ਤ ਧੀ ਦੀ, ਸਾਲੂ ਦੇ ਲੜ ਚਾਰ ਕੁੜੇ। ਸਿਰ ਦਾ ਸਾਲੂ ਇੱਜ਼ਤ ਧੀ ਦੀ, ਸਾਲੂ ਦੇ ਲੜ ਚਾਰ ਕੁੜੇ। ਸਿਰ ਦਾ ਸਾਲੂ ਇੱਜ਼ਤ ਧੀ ਦੀ, ਸਾਲੂ ਦੇ ਲੜ ਚਾਰ ਕੁੜੇ। ਚਾਰਾਂ ਚੋਂ ਲੜ ਇੱਕ ਨਾ ਖਾਲੀ, ਚਾਰੇ ਬੜੇ ਖਾਸ ਕੁੜੇ। ਚਾਰਾਂ ਚੋਂ ਲੜ ਇੱਕ ਨਾ ਖਾਲੀ, ਚਾਰੇ ਬੜੇ ਖਾਸ ਕੁੜੇ। ਪਹਿਲੇ ਲੜ ਵਿੱਚ ਗੱਠਾਂ ਦਿੱਤੀਆਂ, ਮਾਪਿਆਂ ਦਾ ਸਤਿਕਾਰ ਕੁੜੇ। ਪਹਿਲੇ ਲੜ ਵਿੱਚ ਗੱਠਾਂ ਦਿੱਤੀਆਂ, ਮਾਪਿਆਂ ਦਾ ਸਤਿਕਾਰ ਕੁੜੇ। ਦੂਜੇ ਲੜ ਵਿੱਚ ਬੰਨ੍ਹ ਕੇ ਰੱਖਦੀ ਵੀਰਾਂ ਦਾ ਪਿਆਰ ਕੁੜੇ। ਦੂਜੇ ਲੜ ਵਿੱਚ ਬੰਨ੍ਹ ਕੇ ਰੱਖਦੀ ਵੀਰਾਂ ਦਾ ਪਿਆਰ ਕੁੜੇ। ਤੀਜੇ ਲੜ ਵਿੱਚ ਬੰਨ੍ਹਿਆ ਧੀ ਨੇ ਸਹੁਰਿਆਂ ਦਾ ਸਤਿਕਾਰ ਕੁੜੇ। ਤੀਜੇ ਲੜ ਵਿੱਚ ਬੰਨ੍ਹਿਆ ਧੀ ਨੇ ਸਹੁਰਿਆਂ ਦਾ ਸਤਿਕਾਰ ਕੁੜੇ। ਚੌਥੇ ਲੜ ਵਿੱਚ ਬੰਨ੍ਹਿਆ ਧੀ ਨੇ ਮਾਹੀ ਦਾ ਪਿਆਰ ਕੁੜੇ। ਚੌਥੇ ਲੜ ਵਿੱਚ ਬੰਨ੍ਹਿਆ ਧੀ ਨੇ ਮਾਹੀਏ ਦਾ ਪਿਆਰ ਕੁੜੇ। ਇੱਕ ਘਰ ਧੀ ਦਾ ਜਨਮ ਹੋਵੇ ਤੇ ਦੂਜੇ ਘਰ ਵਿੱਚ ਮਰਦੀ ਏ। ਇੱਕ ਘਰ ਧੀ ਦਾ ਜਨਮ ਹੋਵੇ ਤੇ ਦੂਜੇ ਘਰ ਵਿੱਚ ਮਰਦੀ ਏ। ਕਿਸੇ ਨਾਲ ਨਾ ਧੋਖਾ ਕਰਦੀ, ਪਾਣੀ ਦੋਹਾਂ ਦਾ ਭਰਦੀ ਏ। ਕਿਸੇ ਨਾਲ ਨਾ ਧੋਖਾ ਕਰਦੀ, ਪਾਣੀ ਦੋਹਾਂ ਦਾ ਭਰਦੀ ਏ। ਪੇਕੇ ਰੱਖਦੀ ਸਾਰ ਵੀਰਾਂ ਦੀ, ਸਹੁਰੇ ਪਤੀ ਦੇ ਲੇਖੇ ਵੇ। ਪੇਕੇ ਰੱਖਦੀ ਸਾਰ ਵੀਰਾਂ ਦੀ, ਸਹੁਰੇ ਪਤੀ ਦੇ ਲੇਖੇ ਵੇ। ਬਸ ਦੋ ਜੀਵਨ ਧੀ ਦੇ ਹੁੰਦੇ, ਇੱਕ ਸਹੁਰੇ ਇੱਕ ਪੇਕੇ ਵੇ।
ਬਸ ਦੋ ਜੀਵਨ ਧੀ ਦੇ ਹੁੰਦੇ, ਇਕ ਸਹੁਰੇ ਇਕ ਪੇਕੇ ਵੇ। ਧੀ ਦੇ ਅੰਦਰ ਜਜ਼ਬਾ ਹੁੰਦਾ ਟੁੱਟਿਆਂ ਨੂੰ ਗੰਢਣ ਦਾ। ਧੀ ਦੇ ਅੰਦਰ ਜਜ਼ਬਾ ਹੁੰਦਾ ਟੁੱਟਿਆਂ ਨੂੰ ਗੰਢਣ ਦਾ। ਦਿਲ ਵਿੱਚ ਨਾ ਕੋਈ ਲਾਲਚ ਹੁੰਦਾ ਪਿਓ ਘਰ ਦੀਆਂ ਚੀਜ਼ਾਂ ਵੰਡਣ ਦਾ। ਦਿਲ ਵਿੱਚ ਕੋਈ ਨਾ ਲਾਲਚ ਹੁੰਦਾ ਮਾਪਿਆਂ ਦੀਆਂ ਚੀਜ਼ਾਂ ਵੰਡਣ ਦਾ। ਉਸੇ ਰਾਹੇ ਤੁਰਦੀਆਂ ਨੇ ਉਹ ਮਾਪੇ ਦੱਸਣ ਲੀਹਾਂ ਵੇ। ਉਸੇ ਰਾਹੇ ਤੁਰਦੀਆਂ ਨੇ ਉਹ ਮਾਪੇ ਦੱਸਣ ਲੀਹਾਂ ਨੇ। ਕਹਿਣ ਸਿਆਣੇ ਕਿਸਮਤ ਵਾਲੇ ਜਿਸ ਘਰ ਹੋਵਣ ਧੀਆਂ ਵੇ। ਕਹਿਣ ਸਿਆਣੇ ਕਿਸਮਤ ਵਾਲੇ ਜਿਸ ਘਰ ਹੋਵਣ ਧੀਆਂ ਵੇ। ਉਹ ਲੋਕੀ ਨੇ ਕਿਸਮਤ ਵਾਲੇ ਜਿਨ੍ਹਾਂ ਘਰ ਹੁੰਦੀਆਂ ਧੀਆਂ ਵੇ। ਜਿਨ੍ਹਾਂ ਘਰ ਹੁੰਦੀਆਂ ਧੀਆਂ ਵੇ।